ਅਕਾਲ ਪੁਰਖ ਵਾਹਿਗੁਰੂ ਜੀ ਕੀ ਅਪਾਰ ਕਿਰਪਾ ਦੇ ਸਦਕਾ ਦਸ ਜੂਨ ਤੋਂ ਗੁਰਬਾਣੀ ਪਾਠ ਬੋਧ ਸਮਾਗਮ ਦੀ ਪ੍ਰਾਰੰਭਤਾ ਹੋਈ। ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਸੰਪੂਰਨਤਾ ਹੋ ਰਹੀ ਹੈ। ਚੌਦਾਂ ਸੌ ਛੱਬੀ ਅੰਗ ਨੌਵੇਂ ਪਾਤਸ਼ਾਹ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਉਚਾਰਨ ਕੀਤੇ ਹੋਏ ਭੋਗ ਦੇ ਸ਼ਲੋਕ ਆਪ ਜੀ ਸਰਵਣ ਕਰੋਗੇ, ਪੜ੍ਹੋਗੇ ਔਰ ਪਾਠਾਂ ਬਾਰੇ ਜਾਣੋਗੇ।
ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਆਰੰਭ ਹੋ ਰਹੀ ਹੈ, ਸਰਵਣ ਕਰੀਏ ਜੀ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨਾਵਾ।
ਸ਼ਲੋਕ ਮਹੱਲਾ ਨਾਵਾਂ। ਨੌਵੇਂ ਪਾਤਸ਼ਾਹ ਦੀ ਬਾਣੀ ਆਪਾਂ ਪਿੱਛੇ ਵੀ ਪੜ੍ਹੀ ਹੈ, ਦਰਸ਼ਨ ਕੀਤੇ ਨੇ। ਜੋ ਉਚਾਰਨ ਕੀਤਾ ਹੈ ਨਾਵਾਂ, ਨੰਨੇ ਨੂੰ ਕੰਨਾ, ਵਵੇ ਨੂੰ ਕੰਨਾ ਉੱਪਰ ਬਿੰਦੀ, ਐਸੇ ਤਰ੍ਹਾਂ ਹੀ ਇਸ ਦਾ ਉਚਾਰਨ ਕਰਨਾ ਹੈ, ਨੌਵਾਂ ਜਾਂ ਹੋਰ ਕਿਸੇ ਤਰੀਕੇ ਨਾਲ ਨਹੀਂ। ਸ਼ਲੋਕ ਮਹੱਲਾ ਨਾਵਾਂ। ਹਾਂਜੀ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਬਿਖਿਅਨ ਸਿਉ ਕਾਹੇ ਰਚਿਓ,
ਜਲ ਕਉ ਇਹ ਕਨੌੜਾ ਲੱਗਾ ਹੈ। ਸੋ ਇੱਥੇ ਸਾਧ ਸੰਗਤ ਜੀ ਕਈ ਜਗ੍ਹਾ ਤੇ ਪਾਠ ਊੜੇ ਨਾਲ ਵੀ ਹੈ, ਸੋ ਕਈ ਪ੍ਰੇਮੀ ਹੋੜੇ ਨਾਲ ਹੀ ਪੜ੍ਹ ਜਾਂਦੇ ਹਨ। ਐਸਾ ਉਚਾਰਨ ਕੋ ਕਰਕੇ ਨਹੀਂ ਕਰਨਾ, ਜਲ ਕਉ ਇਸ ਤਰ੍ਹਾਂ ਉਚਾਰਨ ਕਰਨਾ ਹੈ।
ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਹਿ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤਰਨਾ ਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ।
ਤਰਨਾ ਪੋ, ਤਰਨਾਪੋ ਪਾਠ ਨਹੀਂ ਕਰਨਾ, ਤਰਨਾ ਪੋ। ਜਿਹੜਾ ਅਗਲਾ ਪੱਪੇ ਹੋੜਾ ਹੈ ਉਸ ਨੂੰ ਤਰਨਾ ਦੇ ਨਾਲ ਸੰਬੰਧਕ ਕਰਕੇ ਤਰਨਾ ਪੋ। ਤਰਨ ਕਹਿੰਦੇ ਨੇ ਜਵਾਨ ਅਸਥਾ ਨੂੰ, ਤਰਨਾ ਪੋ, ਜਵਾਨੀ ਐਵੇਂ ਚਲੀ ਗਈ।
ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਤਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ। ਤਨ ਧਨ ਜਿਹ ਤੂ ਕਉ ਦੀਓ, ਤਾਂ ਸਿਉ ਨੇਹੁ ਨ ਕੀਨਾ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨਾ। ਤਨ ਧਨ ਸੰਪੈ ਸੁਖ ਦੀਓ, ਅਰ ਜਿਹ ਨੀਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਹੋ ਨਾਨਕ ਸੁਨ ਰੇ ਮਨਾ, ਤਿਹ ਸਿਮਰਤ ਗਤ ਹੋਏ। ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ। ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜਿਹ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹਿ ਤੈ ਜਾਨ। ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ।
ਜਿਹ ਵਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ।
ਸਾਧ ਸੰਗਤ ਜੀਓ, ਪਾਠ ਹੈ ਜਿਹ ਮਾਇਆ ਮਮਤਾ ਤਜੀ, ਜਿਹ ਪ੍ਰਾਨੀ ਹਉਮੈ ਤਜੀ, ਜਿਹ ਵਿਖਿਆ ਸਗਲੀ ਤਜੀ। ਸਭ ਜੱਜੇ ਨੂੰ ਤੇ ਹਾਹੇ ਨੂੰ ਸਿਹਾਰੀਆਂ ਆ ਰਹੀਆਂ। ਆਮ ਤੌਰ ਤੇ ਪਾਠੀ ਸਿੰਘ ਪਾਠ ਕਰਦਿਆਂ ਜਹ ਬੋਲ ਜਾਂਦੇ ਨੇ, ਜਹ ਜਹ ਨਹੀਂ ਬੋਲਣਾ, ਜੱਜੇ ਦੀ ਸਿਹਾਰੀ ਦਾ ਖਿਆਲ ਰੱਖਣਾ ਹੈ ਜੀ।
ਜਿਹ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ, ਤਿਹ ਘਟ ਬ੍ਰਹਮ ਨਿਵਾਸ। ਜਿਹ ਪ੍ਰਾਨੀ ਹਉ ਮੈਂ ਤਜੀ, ਕਰਤਾ ਰਾਮ ਪਛਾਨ। ਕਹੋ ਨਾਨਕ ਵਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਹਿ ਤਿਹ ਕਾਮ।
ਹੋਏ ਪੜ੍ਹ।
ਜਿਹ ਗੁਣ ਗੋਬਿੰਦ ਭਜਹੁ,
ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਹਿ ਤਿਹ ਕਾਮ। ਦੋਨੋਂ ਹਾਹੇ ਹਨ। ਆਮ ਤੌਰ ਤੇ ਅਣਗਹਿਲੀ ਵਰਤਦਿਆਂ ਹੋਏ ਪੜ੍ਹ ਦਿੱਤਾ ਜਾਂਦਾ ਹੈ, ਹੋਏ ਨਹੀਂ, ਸਫਲ ਹੋਹਿ ਤਿਹ ਕਾਮ। ਹਾਂਜੀ।
ਜਿਹ ਗੁਣ ਗੋਬਿੰਦ ਭਜਹੁ, ਕਰਨ ਸੁਨਹੁ ਹਰ ਨਾਮ।
ਭਜਹੁ ਸੁਨਹੁ, ਆਮ ਤੌਰ ਤੇ ਅਸੀਂ ਹਾਹੇ ਨੂੰ ਅਣਦੇਖਿਆ ਕਰ ਜਾਂਦੇ ਹਾਂ, ਸਿੱਧਾ ਹੀ ਪੜ੍ਹ ਦਿੰਦੇ ਨੇ ਜਿਹਬਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ। ਇਹ ਉਚਾਰਨ ਅਸ਼ੁੱਧ ਹੈ। ਹਾਹੇ ਨੂੰ ਔਂਕੜ ਲਾ ਕੇ ਇਸ ਦਾ ਉਚਾਰਨ ਪੂਰਨ ਤੌਰ ਤੇ ਕਰਨਾ ਹੈ। ਜਿਹਬਾ ਗੁਣ ਗੋਬਿੰਦ ਭਜਹੁ ਕਰਨ ਸੁਨਹੁ ਹਰ ਨਾਮ।
ਕਹੋ ਨਾਨਕ ਸੁਨ ਰੇ ਮਨਾ, ਪਰਹੈ ਨਾ ਜਮ ਕੈ ਧਾਮ।
ਇਸੇ ਪ੍ਰਕਾਰ ਪਰਹੈ ਨਾ ਜਮ ਕੈ ਧਾਮ, ਇੱਥੇ ਆਪਾਂ ਪਰੈ ਪੜ੍ਹ ਜਾਂਦੇ ਹਾਂ, ਰਾਰੇ ਨੂੰ ਦੁਲਾਵਾਂ ਲਾ ਕੇ, ਇਉਂ ਨਹੀਂ ਪੜ੍ਹਨਾ। ਪਰਹੈ ਨਾ ਜਮ ਕੈ ਧਾਮ, ਹਾਹੇ ਦੀ ਸਿਹਾਰੀ ਦਾ ਉਚਾਰਨ ਕਰਕੇ ਬੋਲਣਾ ਹੈ ਜੀ।
ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਅਹੰਕਾਰ। ਕਹੋ ਨਾਨਕ ਆਪਨ ਤਰੈ, ਔਰ ਨ ਲੇਤ ਉਧਾਰ। ਜਿਉ ਸੁਪਨਾ ਅਰ ਪੇਖਨਾ, ਐਸੇ ਜਗ ਕਉ ਜਾਨ। ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ।
ਨਾਨਕ ਤੇ ਜਮਕ ਲਾ ਕੇ, ਇਨ ਮਹਿ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ।
ਹਾਂ।
ਇਨ ਮੈਂ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਨੇ, ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋਊ, ਨਾਰਾਇਣ ਜਿਹ ਚੀਤ। ਜੈਸੇ ਜਲ ਤੇ ਬੁੱਧ ਬੁਦਾ, ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਪ੍ਰਾਨੀ ਕਛੂ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰ ਭਜਨ, ਪਰਤ ਤਾਹਿ ਜਮ ਫੰਦ। ਜੋ ਸੁਖ ਕਉ ਚਾਹੈ ਸਦਾ, ਸਰਨ ਰਾਮ ਕੀ ਲੇਹ। ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇਹ। ਮਾਇਆ ਕਾਰਨ ਧਾਵਹੀ, ਮੂਰਖ ਲੋਗ ਅਜਾਨ। ਕਹੋ ਨਾਨਕ ਬਿਨ ਹਰ ਭਜਨ, ਬਿਰਥਾ ਜਨਮ ਸਿਰਾਨ। ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤਿਹ ਜਾਨ।
ਇਹ ਸਰਾਨ ਇਹ ਸਰਾਨ ਹੀ ਪੜ੍ਹਨਾ ਹੈ, ਬਿਰਥਾ ਜਨਮ ਸਰਾਨ।
ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਕਹੋ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਿਰਾਨ। ਹਰ ਭਜਨ ਦੋਨੋਂ ਅਲੱਗ-ਅਲੱਗ ਪਾਠ ਹਨ, ਹਰ ਭਜਨ ਇਕੱਠਾ ਨਹੀਂ। ਬਿਰਥਾ ਜਨਮ ਸਿਰਾਨ, ਸੱਸੇ ਸਿਹਾਰੀ ਦਾ ਖਿਆਲ ਰੱਖਣਾ। ਕਈ ਸਰਾਨ ਹੀ ਪੜ੍ਹ ਜਾਂਦੇ ਨੇ, ਸਿਰਾਨ ਸੱਸੇ ਦੀ ਸਿਹਾਰੀ ਦਾ ਪੂਰਨ ਉਚਾਰਨ ਹੋਵੇ ਜੀ। ਜੋ ਪ੍ਰਾਨੀ ਨਿਸ ਦਿਨ ਭਜੇ ਔਰ ਭਜੈ, ਦੋਨੋਂ ਪਾਠ ਅੰਤਰ ਆਉਂਦੇ ਨੇ। ਮੁੱਖ ਰੂਪ ਵਿੱਚ ਭਜੈ ਜੋ ਛਪਿਆ ਹੋਇਆ ਹੈ, ਇਸ ਨੂੰ ਪ੍ਰਮੁੱਖ ਰੱਖਣਾ ਜੀ।
ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤਿਹ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਖਿਮਾ ਕਰਨਾ ਸਾਧ ਸੰਗਤ ਜੀ, ਜੋ ਪ੍ਰਾਨੀ ਨਿਸ ਦਿਨ ਭਜੇ, ਇੱਕ ਲਾਮ ਦੇ ਨਾਲ ਬਾਬਾ ਦੀਪ ਸਿੰਘ ਜੀ ਵਾਲੇ ਸਰੂਪ ਵਿੱਚ ਵੀ ਆਇਆ ਹੈ, ਪੁਰਾਤਨ ਸਰੂਪਾਂ ਦੇ ਵਿੱਚ ਵੀ ਇੱਕ ਲਾਮ ਦੇ ਨਾਲ ਇਹ ਪਾਠ ਆ ਰਿਹਾ ਹੈ। ਜੋ ਪ੍ਰਾਨੀ ਨਿਸ ਦਿਨ ਭਜੇ, ਭਜੈ ਵੀ ਪੁਰਾਤਨ ਸਰੂਪਾਂ ਦੇ ਵਿੱਚ ਪਾਠ ਮਿਲਦਾ ਹੈ, ਪਰ ਮੂਲ ਰੂਪ ਦੇ ਵਿੱਚ ਜਿਹੜਾ ਪ੍ਰਮੁੱਖ ਪਾਠ ਹੈ ਭਜੇ, ਇੱਕ ਲਾਮ ਦੇ ਨਾਲ ਜਾਣਨਾ ਜੀ।
ਜੋ ਪ੍ਰਾਨੀ ਨਿਸ ਦਿਨ ਭਜੇ, ਰੂਪ ਰਾਮ ਤਿਹ ਜਾਨ। ਹਰ ਜਨ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ।
ਮਨ ਮਾਇਆ ਮੈਂ ਫਦ ਰਹਿਓ, ਬਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨ, ਜੀਵਨ ਕਉਨੇ ਕਾਮ। ਪ੍ਰਾਨੀ ਰਾਮ ਨ ਚੇਤਾਏ, ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨ, ਪਰਤ ਤਾਹੇ ਜਮ ਫੰਧ। ਸੁਖ ਮੈਂ ਬਹੁ ਸੰਗੀ ਭਏ, ਦੁਖ ਮੈਂ ਸੰਗ ਨ ਕੋਇ। ਕਹੋ ਨਾਨਕ ਹਰ ਭਜ ਮਨਾ, ਅੰਤ ਸਹਾਈ ਹੋਏ। ਜਨਮ ਜਨਮ ਪਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਬਾਸ।